ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਬਾਈ ਜੀ, ਬਰਨਾਲੇ ਟਰੈਕਟਰਾਂ ਦੀ ਮੰਡੀ ਤੇ ਖੜ੍ਹੇ ਆਂਗੇ ਤੇ ਤੁਹਾਨੂੰ ਰੇਟ, ਟਰੈਕਟਰ ਦੇ ਮਾਡਲ ਬਾਰੇ ਜਾਣਕਾਰੀ ਦੇਵਾਂਗੇ। ਤੇ ਬਾਕੀ ਬਾਈ ਸਕਰੀਨ ਉੱਪਰ ਨੰਬਰ ਹੈਗਾ ਗਾ ਬਾਈਆਂ ਦਾ, ਤੇ ਟਰੈਕਟਰ ਖਰੀਦ ਸਕਦੇ ਹੋ। ਤੇ ਬਾਈਆਂ ਕੋਲੇ ਘੱਟੋ ਘੱਟ 40 ਤੋਂ 45 ਟਰੈਕਟਰ ਹਰੇਕ ਕਿਸਮ ਦੇ ਅਵੇਲੇਬਲ ਹੁੰਦੇ ਨੇਗੇ। ਲੋਨ ਵਗੈਰਾ ਵੀ ਹੋ ਜਾਂਦਾ ਗਾ। ਜੇ ਟਰੈਕਟਰ ਕਟਵਾਉਣਾ ਗਾ ਤਾਂ ਬਾਈ ਟਰੈਕਟਰ ਵੀ ਕੱਟ ਲੈਣਗੇ। ਤੇ ਆਪਾਂ ਕਰ ਦੇਂਗੇ PXT model 3630 new Holland ਤੋਂ ਵੀਡੀਓ ਸਟਾਰਟ। ਤੇ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਤੇ ਓਕੇ ਰਿਪੋਰਟ ਚ ਹੈਗਾ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ 2009। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਟਰੈਕਟਰ ਦੀ, ਪੂਰੀ ਓਕੇ ਰਿਪੋਰਟ ਚ ਪਈ ਆ। ਤੇ ਜੇ ਸਿਸਟਮ ਵਗੈਰਾ ਤੁਸੀਂ ਦੇਖ ਸਕਦੇ ਹੋ ਕਿ ਲੱਗਿਆ ਹੋਇਆ ਹੈਗਾ। ਤੇ 16 ਦੇ ਟਾਇਰਾਂ 'ਚ ਬਈ, 16 9 28 ਦੇ ਟਾਇਰ ਨੇਗੇ ਤੇ ਗੁੱਡਈਅਰ ਦਾ ਚੌਕੜਾ ਟਾਇਰਾਂ ਦਾ ਬਾਈ। ਕੰਡੀਸ਼ਨ ਦਾ ਪੂਰਾ ਓਕੇ ਪਿਆ, ਸਾਫ਼ ਪਿਆ ਹੈਗਾ ਤੇ ਟੇਪ ਵਗੈਰਾ ਲੱਗੀ ਹੋਈ ਹੈਗੀ। ਲਓ ਵੀ ਚੈੱਕ ਕਰ ਲਓ। ਤੇ ਬਾਕੀ ਪਿਛਲੇ ਟਾਇਰ ਹੈਗੇ ਬਾਈ ਜੀ 75 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ 85 90 ਪੈਸੇ, ਨਵੇਂ ਵਾਂਗੂ ਟਾਇਰ ਪੈਣਗੇ ਫਰੰਟ ਤੇ। ਪਾਵਰ ਸਟੀਅਰਿੰਗ ਆ ਬਾਈ ਜੀ। ਤੇ ਰਿਵਰ ਤੇ ਫੋਰਡ ਤੇ 2009 ਮਾਡਲ ਆ ਬਾਈ ਜੀ, 4,45,000 ਰੁਪਏ ਡਿਮਾਂਡ ਹੈਗੀ। ਤੇ ਪਲੱਸ ਵਾਲਾ ਆ ਗਿਆ ਬਾਈ ਜੀ ਇਹ ਨਿਊ ਹਾਲੈਂਡ। ਉਹ ਬਾਈ ਜੀ ਇੱਕ ਸੁਪਰ ਵਾਲਾ ਜਾਂਦਾ, ਇੱਕ ਸੁਪਰ ਪਲੱਸ ਵਾਲਾ ਜਾਂਦਾ, ਇਹ ਇਕੱਲੇ ਪਲੱਸ ਵਾਲਾ ਹੈਗਾ। ਤੇ ਇੰਜਨ ਗੇਅਰ ਦਾ ਤੁਸੀਂ ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ ਮੌਕੇ ਤੇ ਆ ਕੇ। ਤੇ ਬਾਕੀ ਤੁਹਾਨੂੰ ਬਾਡੀ ਲਾਈਨ ਦਾ ਦਿਖਾ ਦਿੰਦੇ ਵੀ ਬਾਡੀ ਲਾਈਨ ਦਾ ਪੂਰਾ ਸਾਫ਼ ਪਿਆ ਬਈ, ਚੈੱਕ ਕਰ ਲਓ। ਤੇ ਅੱਗੇ ਅੱਗੇ ਬਾਈ ਜੀ ਅਰਜਨ 605 ਅਲਟਰਾ, ਸਾਈਡ ਗੇਅਰ ਆ ਗਿਆ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਕਹਿ ਲਈਏ ਆਪਾਂ ਇਹਨੂੰ। ਜੇ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਵੀ ਜੱਜ ਕਰ ਸਕਦੇ ਹੋ ਕਿ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ ਗਾ। ਤੇ ਰੇਡੀਅਲ ਟਾਇਰਾਂ ਦੇ ਬਾਈ ਜੀ, ਰੇਡੀਅਲ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ ਤੇ PB 70 number ਆ ਬਾਈ ਜੀ। ਤੇ ਬਾਕੀ ਤੁਹਾਨੂੰ ਬਾਡੀ ਲਾਈਨ ਦਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਰੰਗ ਪੇਂਟ ਦਾ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਪੂਰਾ ਓਕੇ ਪਿਆ ਹੈਗਾ। ਚਲੋ ਬਾਈ ਜੀ, ਕੰਡੀਸ਼ਨ ਪੂਰੀ ਸਾਫ਼ ਹੀ ਹੈ। ਤੇ ਬੈਕ ਟਾਇਰ ਤੁਹਾਨੂੰ ਦੱਸ ਦਿੱਤੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਜਮਾਂ ਨਵੇਂ। ਤੇ ਜਿਵੇਂ ਆਪਾਂ ਕਹੀਏ ਬਾਈ ਜੀ ਮਾੜੀ ਮਾੜੀ ਮੁੰਮਣੀ ਟੁੱਟੀ ਨਹੀਂ ਜੀ। ਤੇ ਜੇ ਗੱਲ ਕਰੀਏ ਬਾਈ ਜੀ, ਪਾਵਰ ਸਟੀਅਰਿੰਗ ਚ ਹੈਗਾ ਤੇ 2010 ਮਾਡਲ ਆ ਤੇ 3,75,000 ਰੁਪਏ ਡਿਮਾਂਡ ਆ ਜੀ। ਲਓ ਜੀ, ਡਬਲ ਪੰਪ ਪਾਵਰ ਹੈਗਾ ਤੇ ਡੀਲੈਕਸ ਮਾਡਲ ਆ ਗਿਆ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ 5310 ਕਾਲੇ ਢਿੱਡ ਵਾਲਾ, ਜਿਹਦੀ ਡਿਮਾਂਡ ਵੱਧ ਹੈਗੀ। ਤੇ ਬਾਕੀ ਜੇ ਗੱਲਬਾਤ ਕਰੀਏ ਬਾਈ ਜੀ, ਸਪੀਕਰ ਵਗੈਰਾ ਲੱਗੇ ਹੋਏ ਨੇਗੇ ਤੇ ਓਕੇ ਰਿਪੋਰਟ ਚ ਆ ਤੇ ਕਲਰ ਸ਼ਿਫਟ B2। ਤੇ ਬਾਕੀ ਪੈਰਦਾਨ ਤੁਸੀਂ ਦੇਖ ਸਕਦੇ ਹੋ ਬਾਈ ਜੀ, ਜਿੰਨਾ ਵੀ ਪੇਂਟ ਉਤਰਿਆ ਹੋਵੇਗਾ ਸਾਰਾ ਓਰੀਜਨਲੀ ਉਤਰਿਆ ਹੋਏਗਾ। ਤੇ ਬੈਕ ਟਾਇਰ ਹੈਗੇ ਬਾਈ ਜੀ 65 ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ 75 ਕੁ ਪੈਸੇ। ਕਾਲੇ ਢਿੱਡ ਵਾਲਾ 5310 ਤੇ 2010 ਮਾਡਲ ਆ ਬਾਈ ਜੀ ਤੇ 5,90,000 ਰੁਪਏ ਡਿਮਾਂਡ ਹੈਗੀ। ਤੇ ਬਾਕੀ ਪਾਵਰ ਸਟੀਅਰਿੰਗ ਆ, ਟੌਪ ਮਾਡਲ ਚ ਆ ਜਾਂਦਾ ਬਾਈ ਜੀ ਇਹ ਵੀ। ਕੰਡੀਸ਼ਨ ਤੁਸੀਂ ਵਧੀਆ ਚੈੱਕ ਕਰ ਸਕਦੇ ਹੋ ਵੀ, ਪੂਰਾ ਸਾਫ਼ ਪਿਆ ਹੈਗਾ, ਓਕੇ ਰਿਪੋਰਟ ਚ ਪਿਆ। ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਵੇਟ ਵਗੈਰਾ ਵੀ ਲੱਗੇ ਹੋਣਗੇ। ਤੇ ਇਹ ਵੀ ਬਾਈ ਜੀ 16 ਦੇ ਟਾਇਰਾਂ ਚ ਆ ਗਿਆ। ਬਾਕੀ ਬੈਕ ਸਾਈਡ ਤੋਂ ਤੁਹਾਨੂੰ ਲਿੰਕ ਵਗੈਰਾ ਦਿਖਾ ਦਾਂਗੇ ਬਾਈ ਜੀ।
ਤੇ ਛਤਰੀ, ਡੰਡਾ, ਫੱਟੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ ਬਾਈ ਜੀ। ਮਗਰਾਟਾ ਵਗੈਰਾ ਦੀ ਕੰਡੀਸ਼ਨ ਪੂਰੀ ਸਾਫ਼ ਹੀ ਹੈ, ਬਾਕੀ ਚੈੱਕ ਕਰ ਲਓ। ਤੇ ਅੱਗੇ ਹੈਗਾ ਬਾਈ ਜੀ ਅਰਜਨ ਨੋਵੋ, ਤੇ MS ਜਾਂ PS ਨਹੀਂ ਹੈਗਾ ਬਾਈ ਜੀ, ਇਹ 605 DI ਹੈਗਾ। ਤੇ ਫਰੰਟ ਟਾਇਰਾਂ ਤੁਹਾਨੂੰ ਮਾਰ ਕੇ ਦਿਖਾ ਦਈਏ ਵੀ ਫਰੰਟ ਟਾਇਰ ਜਮਾਂ ਨਵੇਂ ਨੇਗੇ ਅਜੇ ਤੱਕ ਤਕਰੀਬਨ। ਤੇ ਬੈਕ ਟਾਇਰ ਵੀ ਬਾਈ ਜੀ ਚੌਕੜਾ ਟਾਇਰਾਂ ਦਾ ਜਮਾਂ ਨਵਾਂ ਪਿਆ ਹੈਗਾ। ਤੇ ਪਲੱਸ ਦਾ ਬੈਕ ਸਾਈਡ ਤੇ ਵੀ ਨਿਸ਼ਾਨ ਹੈਗਾ। ਤੇ MRF ਦਾ ਚੌਕੜਾ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਹੈਗਾ, ਇਹ ਵੀ ਸਾਈਡ ਗੇਅਰ 'ਚ ਆ ਗਿਆ। ਤੇ ਮਾਡਲ ਦੀ ਗੱਲ ਹੈ ਬਾਈ ਜੀ, 15 ਮਾਡਲ ਹੈਗਾ, ਪੰਜਾਬ ਨੰਬਰ ਤੇ 5,35,000 ਰੁਪਏ ਡਿਮਾਂਡ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰਾ ਸਾਫ ਹੈਗਾ, ਓਕੇ ਰਿਪੋਰਟ 'ਚ ਪਿਆ। ਤੇ ਸਿੰਪਲ ਕੱਪੜੇ ਵਾਲੀ ਇਹਦੇ ਮਗਰ ਵੀ ਛਤਰੀ ਹੈਗੀ। ਤੇ ਇਹ ਵੀ ਤੁਹਾਨੂੰ 16 ਦੇ ਟਾਇਰਾਂ 'ਚ ਮਿਲੂਗਾ, 16 ਦੇ ਟਾਇਰ ਨੇ ਬਾਈ ਜੀ, ਕੰਡੀਸ਼ਨ ਵਧੀਆ ਹੈਗੀ, ਸਾਫ ਹੈਗਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ DI 750 ਦਾ, ਤੇ ਚੌਕੜਾ ਟਾਇਰ ਦਾ ਇਹਦਾ ਜਮਾਂ ਨਵਾਂ ਗਾ। ਤੇ ਬੈਕ ਟਾਇਰ ਹੈਗੇ ਨੇਗੇ ਚੌਕੜਾ ਬਾਈ ਜੀ, JK ਦੇ ਟਾਇਰ ਨੇਗੇ। ਤੇ 2008 ਮਾਡਲ ਆ, ਸਾਦੀ ਕਟਾਈ ਵਾਲਾ, ਭੱਠੇ ਵਾਲਿਆਂ ਵਾਸਤੇ ਪੂਰਾ ਬੈਸਟ ਹੈਗਾ। ਤੇ 2,95,000 ਰੁਪਏ ਡਿਮਾਂਡ ਆ। ਤੇ ਬਾਕੀ ਕੰਡੀਸ਼ਨ ਓਕੇ ਪਈ ਆ। ਤੇ 8 ਮਾਡਲ ਆ ਬਾਈ ਜੀ, ਤੇ ਸਾਦੀ ਕਟਾਈ ਚ। ਤੇ ਟਾਇਰ ਹੈਗੇ ਨੇ ਬਾਈ ਜੀ ਇਹਦੇ 14 ਵਾਲੇ, ਵਧੀਆ ਕੰਪਨੀ ਦੇ, JK ਦੇ। ਤੇ ਲੈ ਬਾਈ ਜੀ, ਹੈਵੀ ਹੁੱਕ ਲੱਗੀ ਹੋਈ ਆ ਪੂਰੀ, ਤੇ ਕੰਡੀਸ਼ਨ ਪੂਰੀ ਓਕੇ ਪਈ ਆ। ਤੇ ਅੱਗੇ ਹੈਗਾ ਬਾਈ ਜੀ ਬਲੈਕ ਚ ਮਿਲਣ ਵਾਲਾ ਟਰੈਕਟਰ, ਬਹੁਤ ਜ਼ਿਆਦਾ ਘੱਟ ਮਿਲਣ ਵਾਲਾ DI ਤੇ EDI ਆ ਗਿਆ ਬਾਈ ਜੀ ਇਹ 3522। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਕੜਾ ਟਾਇਰ ਦਾ ਇਹਦਾ ਜਮਾਂ ਨਵਾਂ ਗਾ। ਤੇ ਬੈਕ ਟਾਇਰ ਹੈਗੇ ਬਾਈ ਜੀ ਇਹਦੇ 13 ਦੇ। ਤੇ ਫਰੰਟ ਟਾਇਰ ਹੈ ਬਾਈ ਜੀ ਤੁਹਾਨੂੰ MRF ਦੇ ਮਿਲਣਗੇ। ਮਾਡਲ ਹੈਗਾ ਬਾਈ ਜੀ ਇਹ 97 ਤੇ 1,45,000 ਰੁਪਏ ਡਿਮਾਂਡ ਆ ਗਈ, ਸਾਦੀ ਕਟਾਈ ਵਾਲਾ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਸ਼ੋਅ ਪੱਖੋਂ ਚੈੱਕ ਕਰੋ ਬਾਈ ਜੀ ਵੀ ਕਿੱਦਾਂ ਦਾ ਕੰਪਨੀ ਨੇ ਟਰੈਕਟਰ ਤਿਆਰ ਕਰਿਆ ਸੀਗਾ। ਤੇ ਓਕੇ ਰਿਪੋਰਟ ਚ 97 ਮਾਡਲ, 1,45,000 ਰੁਪਏ ਡਿਮਾਂਡ। ਤੇ ਅੱਗੇ ਹੈਗੇ ਬਾਈ ਜੀ ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ ਵਾਲਾ, TXT model ਵਾਲਾ, ਪਲੱਸ ਵਾਲਾ। ਤੇ ਜੇ ਟਾਇਰਾਂ ਦੀ ਗੱਲ ਕਰੀਏ, 16 ਨੂੰ 28 ਦੇ ਟਾਇਰ ਨੇਗੇ। ਤੇ ਟਾਇਰ ਇਹਦੇ ਵੀ ਜਮਾਂ ਨਵੇਂ ਨੇਗੇ ਬਾਈ ਜੀ MRF ਦੇ। ਤੇ ਚੌਕੜਾ MRF ਦੇ ਟਾਇਰਾਂ ਦਾ ਗਾ, ਤੇ ਓਕੇ ਰਿਪੋਰਟ ਚ ਹੈਗਾ, ਤੇ ਜਮਾਂ ਨਵੀਂ ਚੌਕੜਾ ਹੈਗਾ ਬਾਈ ਜੀ। ਤੇ ਸਪੈਸ਼ਲ ਐਡੀਸ਼ਨ ਚ ਆ ਗਿਆ ਬਾਈ ਜੀ, ਇੱਕ ਪਲੱਸ ਵਾਲਾ ਆ ਜਾਂਦਾ ਬਾਈ ਜੀ, ਇੱਕ ਸੁਪਰ ਵਾਲਾ ਆ ਜਾਂਦਾ, ਇਹ ਸਪੈਸ਼ਲ ਐਡੀਸ਼ਨ ਵਾਲਾ ਪਲੱਸ ਚ। ਤੇ PB 11 number ਹੈਗਾ ਬਾਈ ਜੀ ਪਟਿਆਲੇ ਦਾ, ਤੇ 22 ਮਾਡਲ ਤੇ 8,90,000 ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਜੂਜੀ ਗੇਅਰ ਵਾਲਾ ਆ ਗਿਆ ਬਾਈ ਜੀ। ਤੇ ਕਨੋਪੀ ਛਤਰੀ ਲੱਗੀ ਹੋਈ ਹੈਗੀ ਵਧੀਆ, ਓਕੇ ਰਿਪੋਰਟ ਚ ਆ ਬਾਈ ਜੀ। ਰਿੰਬਾਂ ਰੁੰਬਾਂ ਦੀ ਤੁਹਾਨੂੰ ਕੰਡੀਸ਼ਨ ਦਿਖਾ ਦੀ ਬਾਈ ਜੀ, ਰਿਮ ਰੁੰਬ ਵੀ ਪੂਰੇ ਸਾਫ ਨੇਗੇ। ਤੇ ਬੈਕ ਸਾਈਡ ਦੀ ਗੱਲ ਕਰੀਏ ਬਾਈ ਜੀ, ਬੈਕ ਸਾਈਡ ਵੀ ਪੂਰੀ ਸਾਫ ਹੈ। ਚਲੋ ਬਾਈ ਜੀ, ਜਿਵੇਂ ਆਪਾਂ ਕਹਦੇ ਬਾਈ ਜੀ, ਬਹੁਤ ਜ਼ਿਆਦਾ ਘੱਟ ਯੂਜ਼ ਹੋਇਆ ਟਰੈਕਟਰ ਦਾ। ਤੇ ਅੱਗੇ ਅੱਗੇ ਬਾਈ ਜੀ 911, ਤੇ ਦੇਖ ਸਕਦੇ ਹੋ। ਬਾਕੀ ਬਾਈ ਜੀ ਜਿੱਥੇ ਤੱਕ ਕਹਿ ਲਈਏ ਬਾਈ ਜੀ, ਸਾਰਾ ਟਰੈਕਟਰ ਓਰੀਜਨਲ ਹੀ ਹੈ, ਕਿਉਂਕਿ ਬਾਡੀ ਲਾਈਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਬਾਡੀ ਲਾਈਨ ਤੋਂ ਪਤਾ ਲੱਗ ਰਿਹਾ ਵੀ ਸਾਰਾ ਟਰੈਕਟਰ ਓਰੀਜਨਲ ਹੀ ਹੈਗਾ। ਤੇ 93 ਮਾਡਲ ਆ ਤੇ 1,75,000 ਰੁਪਏ ਡਿਮਾਂਡ ਹੈਗੀ। ਤੇ ਕੋਈ ਵੀ ਪਾਵਰ ਨਹੀਂ ਕਰਾਇਆ, ਸਾਦੀ ਕਟਾਈ ਚ ਹੈਗਾ। ਤੇ ਲਓ ਬਾਈ, ਚੈੱਕ ਕਰੋ ਬਾਈ ਜੀ, ਤੇ ਸਪੀਕਰ ਵਗੈਰਾ ਲੱਗੇ ਹੋਏ ਨੇਗੇ। ਬੈਕ ਟਾਇਰ ਹੈਗੇ ਨੇ ਬਾਈ ਜੀ 65 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ 40 ਕੁ ਪੈਸੇ। ਤੇ ਅੱਗੇ ਹੈਗਾ ਬਾਈ ਜੀ 5210 ਜੋਨਡੀਅਰ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਹੈਗੇ ਬਾਈ ਜੀ 85 ਪੈਸੇ ਤੇ ਬੈਕ ਟਾਇਰ ਹੈਗੇ ਜਮਾਂ ਨਵੇਂ ਵਾਂਗੂ ਪਏ ਨੇਗੇ 90 ਪੈਸੇ। ਤੇ ਗੇਅਰ ਪ੍ਰੋ 4 ਸਪੀਡ ਵਾਲਾ ਹੈਗਾ ਬਾਈ ਜੀ, ਇਹ ਗੇਅਰ ਪ੍ਰੋ 4 ਸਪੀਡ ਚ ਆ ਗਿਆ ਬਾਈ ਜੀ। ਟੌਪ ਮਾਡਲ ਆ ਗਿਆ, 20 ਮਾਡਲ ਤੇ 7,15,000 ਰੁਪਏ ਡਿਮਾਂਡ। ਬਾਕੀ ਤੁਹਾਨੂੰ ਪੈਰਦਾਨਾਂ ਦੀ ਕੰਡੀਸ਼ਨ ਦਿਖਾ ਦਿੰਦੇ ਬਾਈ ਜੀ, ਪੈਰਦਾਨ ਵੀ ਪੂਰੇ ਸਾਫ ਨੇ। ਲਓ ਵੀ ਬਾਕੀ ਚੈੱਕ ਕਰੋ ਬਾਈ ਜੀ, ਇਹ ਵੀ ਚੀਜ਼ਾਂ ਚੈੱਕ ਕਰ ਸਕਦੇ ਹੋਗੇ, ਓਕੇ ਰਿਪੋਰਟ ਤੇ। ਤੇ 16 9 28 ਦੇ ਟਾਇਰ ਨੇਗੇ ਬਾਈ ਜੀ। Top model tractor, double distributor ਆ ਬਾਈ ਜੀ, ਉਹ ਵੀ ਚੈੱਕ ਕਰ ਸਕਦੇ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Arjun, Arjun 555 DI, side gear ਚ ਆ ਗਿਆ ਬਾਈ ਜੀ। ਤੇ ਚੌਕੜ ਟਾਇਰ ਦਾ ਇਹਦਾ ਵੀ ਹੈਗਾ ਬਾਈ ਜੀ 90 ਪੈਸੇ, ਓਕੇ ਰਿਪੋਰਟ ਚ ਆ। ਤੇ 14 ਮਾਡਲ, 3,85,000 ਰੁਪਏ ਡਿਮਾਂਡ ਆ ਤੇ PB 10 number ਹੈਗਾ ਬਾਈ ਜੀ। ਤੇ ਜੇ ਗੱਲਬਾਤ ਕਰੀ ਬਾਈ ਜੀ, ਪਾਵਰ ਸਟੀਅਰਿੰਗ ਆ, ਓਕੇ ਰਿਪੋਰਟ ਆ। ਲਓ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 963, 969 ਦਾ ਛੋਟਾ ਭਾਈ ਤੇ 855 ਦਾ ਵੱਡਾ ਭਾਈ ਕਹਿ ਲਈਏ ਆਪਾਂ। ਤੇ 5 ਸਟਾਰ ਆ ਗਿਆ, ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਤੇ ਬੈਕ ਟਾਇਰ ਇਹਦੇ ਵੀ ਹੈਗੇ ਬਾਈ ਜੀ 60 65 ਪੈਸੇ ਤੇ 16 ਦੇ ਟਾਇਰ ਹੈਗੇ ਤੇ ਫਰੰਟ ਟਾਇਰ ਵੀ ਬਾਈ ਹੈਗੇ 75 ਕੁ ਪੈਸੇ। ਤੇ ਜੇ ਮਾਡਲ ਗੱਲ ਕਰੀਏ ਬਾਈ ਜੀ, 18 ਮਾਡਲ ਤੇ 5,90,000 ਰੁਪਏ ਡਿਮਾਂਡ ਹੈਗੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ ਪੂਰੀ ਸਾਫ ਹੀ ਆ, ਓਕੇ ਰਿਪੋਰਟ 'ਚ ਪਈ ਹੈਗੀ। ਤੇ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ, 540 ਤੇ 540 E, 540 ਚੱਕਰਾਂ ਤੇ ਵੀ ਚੱਲਦਾ ਤੇ 540 E ਤੇ ਵੀ ਚੱਲਦਾ ਇਹ। ਤੇ ਲਓ ਬਾਈ ਜੀ, ਤੇ PTO shaft ਅਲੱਗ ਦੇ ਕਲੱਚ ਵਾਲਾ ਆ ਗਿਆ ਬਾਈ ਜੀ। ਤੇ ਬਾਕੀ ਸਭ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਪੂਰੀ ਓਕੇ ਰਿਪੋਰਟ 'ਚ ਪਿਆ, ਬਾਡੀ ਲਾਈਨ ਦਾ ਵੀ ਓਕੇ ਪਿਆ, ਰੰਗ ਪੇਂਟ ਦਾ ਵੀ। ਤੇ ਅੱਗੇ ਬਾਈ ਸੋਨਾਲੀਕਾ DI 60 ਦਾ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ 22 ਮਾਡਲ ਹੈਗਾ ਤੇ ਚੇਂਜਰ ਵਾਲਾ ਟਰੈਕਟਰ ਆ ਬਾਈ ਜੀ, ਚੇਂਜਰ ਵਾਲਾ ਟਰੈਕਟਰ ਹੈਗਾ ਤੇ 60 ਹਾਰਸ ਪਾਵਰ ਦਾ ਤੇ ਖੁੱਲੇ ਪਲੇਟਫਾਰਮ ਵਾਲਾ। ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਨਵੇਂ ਵਾਂਗੂ ਪਏ ਨੇਗੇ, ਹੈਗੇ ਨੇ ਬਾਈ ਜੀ 80 85 ਪੈਸੇ, 16 ਦੇ ਟਾਇਰ ਹੈਗੇ ਤੇ ਹੈਵੀ ਹੁੱਕ ਲੱਗੀ ਹੋਈ, ਡੰਡਾ ਫੱਟੀ ਨਾਲ ਮਿਲੂਗਾ ਤੁਹਾਨੂੰ, ਡਬਲ ਡਿਸਟ੍ਰੀਬਿਊਟਰ ਮਿਲੂਗਾ। ਟੌਪ ਮਾਡਲ ਟਰੈਕਟਰ ਆ ਬਾਈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਨਵੇਂ ਵਾਂਗੂ ਟਰੈਕਟਰ ਪਿਆ। ਤੇ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਬਲੇਡ ਵਗੈਰਾ ਵੀ ਲੱਗੇ ਹੋਏ ਨੇਗੇ, ਪਾਵਰ ਸਟੀਅਰਿੰਗ, ਟੌਪ ਮਾਡਲ ਤੇ 6,95,000 ਰੁਪਏ ਡਿਮਾਂਡ ਆ, ਕੰਡੀਸ਼ਨ ਦਾ ਓਕੇ ਪਿਆ। ਤੇ ਬਾਕੀ ਬਾਈ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਹੈਗਾ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।